ਪਠਾਨਕੋਟ ਦੇ ਢਾਂਗੂ ਰੋਡ ਵਿਖੇ ਲੜਾਈ ਝਗੜੇ ਦਾ ਇੱਕ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਸ ਦੇ ਚਲਦਿਆਂ ਇੱਕ ਧਿਰ ਨੇ ਦੂਸਰੇ ਧਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ ਤੇ ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਪਠਾਨਕੋਟ ਵਿਖੇ ਦਾਖਲ ਕਰਵਾਇਆ ਗਿਆ ਹੈ। ਤੇ ਉੱਥੇ ਹੀ ਮੌਕੇ ਤੇ ਜਾਣਕਾਰੀ ਦਿੰਦਿਆਂ ਸੱਤ ਵਜੇ ਦੇ ਕਰੀਬ ਐਮਰਜੈਂਸੀ ਤੇ ਤੈਨਾਤ ਡਾਕਟਰ ਨੇ ਦੱਸਿਆ ਹੈ ਕਿ ਉਹਨਾਂ ਕੋਲ ਇੱਕ ਮਾਮਲਾ ਜਿਹੜਾ ਹੈ ਉਹ ਆਇਆ ਸੀ ਲੜਾਈ ਝਗੜੇ ਦਾ, ਜਿਸ ਵਿੱਚ ਇੱਕ ਧਿਰ ਅ, ਦੇ ਵੱਲੋਂ ਜਿਹੜਾ ਹੈ ਹਮਲਾ ਕੀਤਾ ਗਿਆ ਹੈ ਤੇ ਇੱਕ ਮਰੀਜ਼ ਸਿਵਲ ਹਸਪਤਾਲ ਦੇ ਵਿੱਚ ਆਇਆ ਹੈ, ਜਿਸ ਦੀ ਲੱਤ ਤੇ ਗੰਭੀਰ ਸੱਟ ਲੱਗੀ ਹੈ ਤੇ ਦੂਸਰੇ ਮਰੀਜ਼ ਨੂੰ ਸਿਵਲ ਹਸਪਤਾਲ ਪਠਾਨਕੋਟ ਵੱਲੋਂ ਦੂਸਰੇ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ, ਜਿਸ ਦੀ ਹਾਲਤ ਜਿਹੜੀ ਹੈ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਅਸੀਂ ਜਾਣਕਾਰੀ ਲੈ ਲੈਂਦੇ ਹਾਂ ਸਿਵਲ ਹਸਪਤਾਲ ਦੇ ਡਾਕਟਰ ਤੋਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਮਰੀਜ਼ ਦੇ ਬਣੇ ਹੋਏ ਨੇ।
ਆਪਣੇ ਕੋਲ ਲੜਾਈ ਝਗੜੇ ਦਾ ਕੇਸ ਆਇਆ ਇੱਕ ਅਕਸ਼ੇ ਸ਼ਮਰਾ ਨਾਮ ਦਾ ਮੁੰਡੇ ਦਾ, ਠੀਕ ਹੈ। ਲੜਾਈ ਝਗੜਾ ਹੋਇਆ, ਉਹਦਾ ਲੱਤ ਤੇ ਸੱਟ ਹੈ, ਉਹਦਾ ਟ੍ਰੀਟਮੈਂਟ ਆਪਾਂ ਇੱਥੇ ਚੱਲ ਰਿਹਾ।
ਕਿੱਥੇ ਹੋਇਆ ਲੜਾਈ ਝਗੜਾ, ਕਿੱਥੇ ਹੋਇਆ?
ਲੜਾਈ ਝਗੜਾ ਢੰਗ ਰੋਡ ਕਹਿ ਰਹੇ ਆ।
ਤੇ ਹੁਣ ਅਹ, ਅਹ, ਠੀਕ ਹੈ?
ਨਹੀਂ, ਆਪਾਂ ਐਡਮਿਟ ਕੀਤਾ ਉਹਨੂੰ, ਉਹਦਾ ਇਲਾਜ ਚੱਲ ਰਿਹਾ।
ਕੋਈ ਇੰਜਰੀ ਵਗੈਰਾ?
ਲੱਤ ਇੰਜਰੀ ਆ।
ਪਠਾਨਕੋਟ ਦੇ ਢਾਂਗੂ ਰੋਡ ਵਿਖੇ ਲੜਾਈ ਝਗੜੇ ਦਾ ਇੱਕ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਸ ਦੇ ਚਲਦਿਆਂ ਇੱਕ ਧਿਰ ਨੇ ਦੂਸਰੇ ਧਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ ਤੇ ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਪਠਾਨਕੋਟ ਵਿਖੇ ਦਾਖਲ ਕਰਵਾਇਆ ਗਿਆ ਹੈ। ਤੇ ਉੱਥੇ ਹੀ ਮੌਕੇ ਤੇ ਜਾਣਕਾਰੀ ਦਿੰਦਿਆਂ ਸੱਤ ਵਜੇ ਦੇ ਕਰੀਬ ਐਮਰਜੈਂਸੀ ਤੇ ਤੈਨਾਤ ਡਾਕਟਰ ਨੇ ਦੱਸਿਆ ਹੈ ਕਿ ਉਹਨਾਂ ਕੋਲ ਇੱਕ ਮਾਮਲਾ ਜਿਹੜਾ ਹੈ ਉਹ ਆਇਆ ਸੀ ਲੜਾਈ ਝਗੜੇ ਦਾ, ਜਿਸ ਵਿੱਚ ਇੱਕ ਧਿਰ ਅ, ਦੇ ਵੱਲੋਂ ਜਿਹੜਾ ਹੈ ਹਮਲਾ ਕੀਤਾ ਗਿਆ ਹੈ ਤੇ ਇੱਕ ਮਰੀਜ਼ ਸਿਵਲ ਹਸਪਤਾਲ ਦੇ ਵਿੱਚ ਆਇਆ ਹੈ, ਜਿਸ ਦੀ ਲੱਤ ਤੇ ਗੰਭੀਰ ਸੱਟ ਲੱਗੀ ਹੈ ਤੇ ਦੂਸਰੇ ਮਰੀਜ਼ ਨੂੰ ਸਿਵਲ ਹਸਪਤਾਲ ਪਠਾਨਕੋਟ ਵੱਲੋਂ ਦੂਸਰੇ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ, ਜਿਸ ਦੀ ਹਾਲਤ ਜਿਹੜੀ ਹੈ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਅਸੀਂ ਜਾਣਕਾਰੀ ਲੈ ਲੈਂਦੇ ਹਾਂ ਸਿਵਲ ਹਸਪਤਾਲ ਦੇ ਡਾਕਟਰ ਤੋਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਮਰੀਜ਼ ਦੇ ਬਣੇ ਹੋਏ ਨੇ।
ਆਪਣੇ ਕੋਲ ਲੜਾਈ ਝਗੜੇ ਦਾ ਕੇਸ ਆਇਆ ਇੱਕ ਅਕਸ਼ੇ ਸ਼ਮਰਾ ਨਾਮ ਦਾ ਮੁੰਡੇ ਦਾ, ਠੀਕ ਹੈ। ਲੜਾਈ ਝਗੜਾ ਹੋਇਆ, ਉਹਦਾ ਲੱਤ ਤੇ ਸੱਟ ਹੈ, ਉਹਦਾ ਟ੍ਰੀਟਮੈਂਟ ਆਪਾਂ ਇੱਥੇ ਚੱਲ ਰਿਹਾ।
ਕਿੱਥੇ ਹੋਇਆ ਲੜਾਈ ਝਗੜਾ, ਕਿੱਥੇ ਹੋਇਆ?
ਲੜਾਈ ਝਗੜਾ ਢੰਗ ਰੋਡ ਕਹਿ ਰਹੇ ਆ।
ਤੇ ਹੁਣ ਅਹ, ਅਹ, ਠੀਕ ਹੈ?
ਨਹੀਂ, ਆਪਾਂ ਐਡਮਿਟ ਕੀਤਾ ਉਹਨੂੰ, ਉਹਦਾ ਇਲਾਜ ਚੱਲ ਰਿਹਾ।
ਕੋਈ ਇੰਜਰੀ ਵਗੈਰਾ?
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।